ਰਿਟਾਇਰਮੈਂਟ ਬਾਈ ਕਹਿੰਦੇ ਇਹਨੂੰ ਆਪਾਂ ਦੇਤੀ, 2 ਸਾਲ ਹੋ ਗਏ ਗੁਰਪ੍ਰੀਤ?
ਬਾਹਲਾ ਚਿਰ ਹੋ ਗਿਆ ਵੀ।
2 ਸਾਲ ਨਹੀਂ, ਕੰਮ ਤੋਂ ਇਹਨੂੰ ਛੱਡੇ ਨੂੰ।
3 ਸਾਲ ਹੋ ਗਏ ਹੁਣ।
3 ਸਾਲ ਹੋ ਗਏ। ਬਾਈ ਕਹਿੰਦਾ ਹੁਣ ਆਪਾਂ ਇਹਦੀ ਸੇਵਾ ਹੀ ਕਰਦੇ ਆ, ਕੋਈ ਇਹਨੂੰ ਐ ਨਹੀਂ। ਵਿੱਚ ਹੁੰਦੇ ਆ ਲੋਕ ਬਾਈ, ਬਹੁਤ ਬਲਦ ਵੀ ਦੇਖੇ ਆ, ਕੰਮ ਕੁੰਮ ਲੈ ਕੇ ਅਗਲਾ ਛੱਡ ਦਿੰਦਾ ਹਨਾ ਬਾਈ, ਬਾਅਦ ਚੋਂ ਧੱਕੇ ਖਾਂਦੇ ਆ, ਉਹਨਾਂ ਨੂੰ ਕੁੱਤੇ ਖਾਂਦੇ ਆ। ਬਾਈ ਨੇ ਆ ਰੱਖਿਆ ਹੋਇਆ। ਗੁਰਪ੍ਰੀਤ, ਕਿੰਨੀ ਕੁ ਉਮਰ ਹੋ ਗਈ ਹੋਈ ਇਹਦੀ?
ਇਹਦੀ ਉਮਰ ਤਾਂ ਬਈ 30 ਤੋਂ ਟੱਪਿਆ।
30 ਸਾਲਾਂ ਤੋਂ?
ਹਾਂ, ਟੱਪਿਆ ਫਿਰ ਤਾਂ।
30 ਸਾਲਾਂ ਤੋਂ ਬਾਈ ਜੀ ਉੱਤੇ ਹੋ ਗਿਆ। ਆ ਘਰ ਜਿਵੇਂ ਆਪਾਂ ਕਹਿ ਦਈਏ ਬਲਦ ਰੱਖਿਆ ਸੀ ਪੂਰੇ ਸ਼ੌਂਕ ਨਾਲ। ਬਾਈ ਕਹਿੰਦਾ ਇਹ ਇੱਕ ਯਾਦਗਾਰੀ ਰੱਖੀ ਆ। ਬਾਈ ਦੇ ਬਾਪੂ ਨੇ ਕਿਹਾ ਹੋਇਆ ਵੀ ਆਪਾਂ ਇਹਦੀ ਵੀਡੀਓ ਸ਼ੌਂਕ ਨਾਲ ਪਾਉਣੀ ਸੀ, ਤਾਂ ਅੱਜ ਬਾਈ ਕੋਲੇ ਆਪਾਂ ਬਣਾਉਣੇ ਆ। ਨਹੀਂ ਦੇਖਿਆ ਬਾਈ, ਅੱਜ ਕੱਲ੍ਹ ਅਗਲਾ ਕੰਮ ਲੈ ਕੇ ਨਾ ਬਾਅਦ ਚੋਂ ਇਹ ਧੱਕੇ ਖਾਂਦੇ ਰਾਹਾਂ 'ਚ ਫਿਰਦੇ ਆ। ਦੇਖੋ ਨੱਥ ਬਾਈ ਵਰਗਿਆਂ ਨੇ ਵੱਢਤੀ ਲਾਤੀ, ਜਮਾ ਆਜ਼ਾਦ ਕਰਤਾ। ਆ ਨੱਕ ਸਾਨੂੰ ਮੋਹਰੀ ਦੀਂਹਦੀ ਹੋਊਗੀ ਤੇ ਆਹ ਦੰਦਾਂ 'ਚੋਂ ਦੇਖ ਲਓ। ਉਮਰ ਤਕਰੀਬਨ ਗੁਰਪ੍ਰੀਤ 30 ਸਾਲ।
ਟੱਪ ਗਿਆ ਉਹ 30 ਤੋਂ ਤਾਂ ਬਈ।
30 ਤੋਂ ਵੀ ਟੱਪ ਗਿਆ?
30 ਤੋਂ ਤਾਂ ਟੱਪ ਗਿਆ।
ਅੱਛਾ, ਉਦੋਂ ਤਾਂ ਤੂੰ ਵੀ ਫਿਰ ਛੋਟਾ ਹੀ ਹੁੰਦਾ ਹੋਏਗਾ।
22 ਸਾਲਾਂ ਦਾ ਮੇਰਾ ਮੁੰਡਾ ਹੋ ਗਿਆ, ਮੰਨ ਕੇ ਚਲੋ ਤੂੰ ਪਹਿਲਾਂ ਦਾ ਕਿਤੇ।
ਅੱਛਾ।
ਕੈ ਸਾਲ ਦਾ ਸਾਡੇ 25 26 ਸਾਲ ਵਿਆਹ ਨੂੰ ਹੋ ਗਏ।
ਹਾਂ, ਠੀਕ ਆ, ਠੀਕ ਆ ਬਾਈ। ਆਹ ਦੇਖੋ, ਇਹ ਯਾਦਗਿਰੀ ਬਾਈ ਕਹਿੰਦਾ ਆਪਾਂ ਇੱਕ ਵੀਡੀਓ ਇਹਨੂੰ ਨਾ ਸਾਂਭ ਕੇ ਰੱਖਣਾ ਸੀ। ਇਹ ਹੁੰਦੇ ਵੀ ਸਾਥੀ ਸੀ ਯਾਰ ਕਿਸੇ ਟਾਈਮ, ਇਹ ਵੀ ਟਰੈਕਟਰ ਵਾਲਾ ਕੰਮ ਹੀ ਦਿੱਤਾ ਇਹਨੇ ਵਿਚਾਰੇ ਨੇ। ਨਾਲ ਜਿਹੜੇ ਪਸ਼ੂ ਪਾਲੇ ਆ ਨਾ ਇਹਨਾਂ ਨੇ, ਨੀਰਾ ਇਹ ਲਿਆ ਕੇ ਦਿੰਦਾ ਸੀ, ਤਾਂ ਅੱਜ ਬਾਈ ਵੀ ਇਹਦੀ ਸੇਵਾ ਕਰਦਾ। ਬੁਢਾਪੇ 'ਚ ਦੋਸਤੋ ਮਾਂ ਪਿਓ ਦੀ ਤੇ ਆ ਜਾਨਵਰਾਂ ਦੀ ਬਰਾਬਰ ਸੇਵਾ ਕਰੀ, ਪੁੰਨ ਤਾਰ ਦਿੰਦੇ ਹੁੰਦੇ ਆ ਇਹ ਚੀਜ਼ਾਂ ਦੇ। ਆਹ ਖੜਾ ਅੱਜ, ਐ ਨਹੀਂ ਵੀ ਬਾਹਰ ਕੋਈ ਕੁੱਤੇ ਖਾ ਜਾਣਗੇ। ਵਿੱਚ ਬਹੁਤ ਭਰਾ ਜਿਹੜੇ ਰੱਸੇ ਲਾ ਦਿੰਦੇ ਆ ਨਾ ਬਾਈ, ਇਹ ਲੇਖਾ ਜੋਖਾ ਇੱਥੇ ਹੀ ਆ। ਠੀਕ ਆ ਵੀਰੇ, ਧੰਨਵਾਦ।